के सहारे की, खाटू नरेश की, शीश के दानी की।
A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਕੁਰਾਲੀ ਸ਼ਹਿਰ ਦੇ ਵਿੱਚੋਂ ਬੜੀਆਂ ਯਾਤਰੀਆਂ ਦੀਆਂ ਬੱਸਾਂ ਭਰ ਭਰ ਜਾਂਦੀਆਂ ਨੇ ਧਾਰਮਿਕ ਅਸਥਾਨਾਂ 'ਤੇ, ਧਾਰਮਿਕ ਸੰਸਥਾਵਾਂ ਦੇ ਨਾਲ, ਧਾਰਮਿਕ ਆਸਥਾ ਦੇ ਨਾਲ ਇਹ ਜੁੜਿਆ ਹੋਇਆ ਸ਼ਹਿਰ ਹੈ। ਸੋ ਇੱਕ ਜੋ ਅੱਜ ਬੱਸ ਯਾਤਰੀਆਂ ਦੀ ਜਾ ਰਹੀ ਹੈ, ਖਾਟੂ ਸ਼ਾਮ ਵਿਖੇ ਜਾ ਰਹੀ ਹੈ। ਵਿੱਕੀ ਕਥੂਰੀਆ ਜੀ, ਸੋ ਇਹਨਾਂ ਦੇ ਸਹਿਯੋਗ ਨਾਲ ਇਹ ਅੱਜ ਇੱਕ ਬੱਸ ਲੈ ਕੇ ਜਾ ਰਹੇ ਨੇ ਯਾਤਰੀਆਂ ਦੀ ਖਾਟੂ ਸ਼ਾਮ ਵਿਖੇ, ਜੋ ਕਿ ਯਾਤਰੀਆਂ ਨੂੰ ਫ੍ਰੀ ਲੈ ਕੇ ਜਾ ਰਹੇ ਨੇ, ਫ੍ਰੀ ਉਹਨਾਂ ਦਾ ਖਾਣਾ ਪੀਣਾ ਅਤੇ ਫ੍ਰੀ ਉਹਨਾਂ ਦਾ ਰਹਿਣਾ ਸਹਿਣਾ। ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਜੋ ਇੱਥੇ ਯਾਤਰੀ ਨੇ ਉਹਨਾਂ ਦੇ ਨਾਲ ਅਤੇ ਵਿੱਕੀ ਕਥੂਰੀਆ ਜੀ ਨੇ, ਪ੍ਰਬੰਧਕ ਨੇ, ਉਹਨਾਂ ਦੇ ਨਾਲ। ਆਓ ਫਿਰ ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ A DHIMAN CHANNEL ਦੇ ਨਾਲ।
भारत में राजस्थान है और जयपुर जिसकी शान है। भारत में राजस्थान है और जयपुर जिसकी शान है। जयपुर के पास रिंगस है, रिंगस पे उसका निशान है। जयपुर के पास रिंगस है, रिंगस पे उसका निशान है। जाने वाले का घनश्याम मुरली वाले का, मैं लाडला खाटू वाले का, मैं लाडला खाटू वाले का, मैं लाडला खाटू वाले, ओ खाटू वाले श्याम धणी तेरा चर्चा हो रहा है। गोरे कान्हा काले कान्हा, गोरे कान्हा काले कान्हा, श्याम मुरली वाले कान्हा, श्याम मुरली वाले, मैं लाडला।
हो गया बच्चे।
बोलिए बांके बिहारी लाल की जय। बोलिए लखदातार की जय। शीश के दानी की जय। हारे के सहारे की जय। श्याम प्यारे की जय। जय जय श्री श्याम।
ਹਾਂਜੀ ਵੰਦਨਾ ਜੀ, ਅੱਜ ਬੱਸ ਦੇ ਵਿੱਚ ਬੈਠੇ ਹੋ, ਕਿੱਧਰ ਦੀ ਤਿਆਰੀ ਹੈ?
ਖਾਟੂ ਸ਼ਾਮ ਜੀ ਜਾ ਰਹੇ ਹਾਂ ਜੀ।
ਓਕੇ।
ਹਾਂਜੀ।
ਵਾਹ ਜੀ ਵਾਹ।
बोलो हारे के सहारे की।
ਜੈ। ਪਹਿਲਾਂ ਵੀ ਕਦੇ ਗਏ ਹੋ?
ਨਹੀਂ ਜੀ, ਫਸਟ ਟਾਈਮ ਹੈ।
ਫਸਟ ਟਾਈਮ ਗਏ ਹੋ?
ਹਾਂਜੀ।
ਸੋ ਕਿਸ ਤਰ੍ਹਾਂ ਲੱਗ ਰਿਹਾ, ਕੀ ਦਿਲ ਨੂੰ ਮਹਿਸੂਸ ਹੋ ਰਿਹਾ ਫਿਰ?
ਬਹੁਤ ਅੱਛਾ ਮਹਿਸੂਸ ਹੋ ਰਿਹਾ ਹੈ। ਮੈਂ ਬਹੁਤ ਭਾਗਯਸ਼ਾਲੀ ਹਾਂ ਕਿ ਮੈਨੂੰ ਖਾਟੂ ਸ਼ਾਮ ਜਾਣੇ ਦਾ ਮੌਕਾ ਮਿਲਾ ਹੈ। ਸ਼ਾਮ ਜੀ ਨੇ ਮੈਨੂੰ ਬੁਲਾਵਾ ਭੇਜਿਆ ਹੈ, ਮੈਂ ਜਾ ਰਹੀ ਹਾਂ।
ਵਾਹ ਜੀ ਵਾਹ, ਵਾਹ ਜੀ।
ਹਾਂਜੀ।
ਵਾਹ। ਸੋ ਕੋਈ ਭਜਨ ਆਉਂਦਾ, ਦੋ ਬੋਲ?
ਭਜਨ ਤਾਂ ਜੀ ਆਂਦਾ ਹੈ।
ਦੋ ਬੋਲ ਸੁਣਾ ਦਿਓ।
कान्हा बरसाने में आई जइयो, बुलाए गई राधा प्यारी। कान्हा बरसाने में आई जइयो, बुलाए गई राधा प्यारी, बुलाए गई राधा प्यारी, बुलाए गई राधा प्यारी।
ਹਾਂਜੀ, ਅੱਜ ਖਾਟੂ ਸ਼ਾਮ ਜਾ ਰਹੇ ਹੋ ਜੀ, ਸੋ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ? ਬੱਸ ਦੇ ਵਿੱਚ ਵੀ ਬੈਠ ਗਏ।
बहुत अच्छा लग रहा है जी, खाटू श्याम जा रहे हैं।
ਜੀ।
फर्स्ट टाइम जा रहे हैं, बहुत हाँ जी, हाँ जी।
ਫਸਟ ਟਾਈਮ ਜਾ ਰਹੇ ਹੋ? ਠੀਕ ਹੈ, ਸੋ ਕੋਈ ਘਬਰਾਹਟ ਤਾਂ ਨਹੀਂ ਹੋ ਰਹੀ ਹੈ?
नहीं नहीं जी, कोई घबराहट नहीं।
ਹਾਂਜੀ, ਸੋ ਰਸਤਾ ਕਿੰਨਾ ਕੁ ਲੰਬਾ ਹੈ?
ਫਸਟ ਟਾਈਮ ਜਾ ਰਹੇ ਹਾਂ, ਇੰਨਾ ਤਾਂ ਹੁਣ ਪਤਾ ਨਹੀਂ ਹੈਗਾ।
ਹਾਂਜੀ, ਸੋ ਕਹਿੰਦੇ ਦੂਰ ਹੈ।
ਹਾਂਜੀ ਜੀ, ਚਲੋ ਕੋਈ ਗੱਲ ਨਹੀਂ, ਦੂਰ ਵੀ ਪਹੁੰਚਣਾ ਜੀ।
ਠੀਕ ਹੈ ਜੀ, ਰਾਧੇ ਰਾਧੇ।
ਰਾਧੇ ਰਾਧੇ।
कुणाल।
ਹਾਂਜੀ, ਕਿੱਧਰ ਤਿਆਰੀ ਫਿਰ?
खाटू श्याम जी की।
ਖਾਟੂ ਸ਼ਾਮ ਚੱਲੇ?
हाँ जी।
ਠੀਕ ਹੈ, ਥਕਾਵਟ ਨਹੀਂ ਹੋਊਗੀ?
नहीं सर।
ਦੂਰ ਹੈ ਕਹਿੰਦੇ।
सर, मैं तो खुद फर्स्ट टाइम जा रहा हूँ।
ਓਕੇ, ਬੋਲੋ ਰਾਧੇ ਰਾਧੇ।
राधे राधे।
ਹਾਂਜੀ ਵੀਰ ਜੀ, ਠੀਕ ਹੋ ਜੀ?
हाँ जी, हाँ जी।
ਹਾਂਜੀ, ਫਿਰ ਤਿਆਰੀਆਂ ਜੀ ਜਾਣ ਦੀਆਂ?
हाँ जी, हाँ जी।
ਠੀਕ ਹੈ ਜੀ।
राधे राधे।
ਕੀ ਲੱਗ ਰਿਹਾ ਜੀ?
बहुत अच्छा लग रहा है।
ਬਹੁਤ ਅੱਛਾ ਲੱਗ ਰਿਹਾ।
हाँ जी।
ਓਕੇ, ਆਪਣਾ ਕੀ ਨਾਮ ਜੀ?
ਰੰਜਨਾ ਜੀ।
ਜੀ, ਸੋ ਖਾਟੂ ਸ਼ਾਮ ਜਾ ਰਹੇ ਹੋ ਤੁਸੀਂ, ਪਹਿਲੀ ਵਾਰ ਜਾ ਰਹੇ ਹੋ?
ਨਹੀਂ, ਮੈਂ ਸੈਕਿੰਡ ਵਾਰ ਜਾ ਰਹੀ ਹਾਂ।
ਸੈਕੰਡ ਵਾਰ ਜਾ ਰਹੇ ਹੋ। ਸੋ ਜਦੋਂ ਪਹਿਲਾਂ ਗਏ ਸੀ, ਕੀ ਲੱਗਿਆ ਸੀ ਤੁਹਾਨੂੰ ਉੱਥੇ ਜਾ ਕੇ?
ਅੱਛਾ ਲੱਗਿਆ ਜੀ, ਬਹੁਤ ਵਧੀਆ ਲੱਗਿਆ, ਹਾਂਜੀ।
ਓਕੇ।
ਹਾਂਜੀ।
ਸੋ ਇਸੇ ਲਈ ਦੁਬਾਰਾ ਜਾ ਰਹੇ ਹੋ?
ਬੁਲਾ ਲਿਆ ਜੀ ਖਾਟੂ ਸ਼ਾਮ ਜੀ ਨੇ।
ਲਿਆ ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ, ਰਾਧੇ ਰਾਧੇ।
ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਇਹ ਕੀ ਨਾਮ ਹੈ ਜੀ ਆਪਣਾ?
ਮੁਸਕਾਨ।
ਜੀ, ਅੱਜ ਫਿਰ ਕਿੱਧਰ ਦੀਆਂ ਤਿਆਰੀਆਂ ਨੇ?
ਖਾਟੂ ਸ਼ਾਮ ਜੀ।
ਖਾਟੂ ਸ਼ਾਮ। ਤੁਸੀਂ ਪਹਿਲਾਂ ਵੀ ਗਏ ਹੋ ਕਦੇ?
ਨਹੀਂ, ਫਸਟ ਟਾਈਮ ਜਾ ਰਹੇ।
ਫਸਟ ਟਾਈਮ ਚੱਲੇ ਹੋ। ਸੋ ਕਿੰਨੀ ਕੁ ਦੂਰ ਹੈ, ਪਤਾ ਲੱਗਿਆ ਤੁਹਾਨੂੰ?
ਨਹੀਂ, ਕੁਛ ਆਈਡੀਆ ਨਹੀਂ, ਫਸਟ ਟਾਈਮ ਹੀ ਜਾ ਰਹੇ ਹਾਂ।
ਫਸਟ ਟਾਈਮ ਜਾ ਰਹੇ ਹੋ?
ਹਾਂਜੀ।
ਓਕੇ। ਸੋ ਅਗਰ ਕੋਈ ਰਸਤੇ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ, ਦੂਰ ਹੈ ਵੀ ਹੈ ਕਹਿੰਦੇ?
ਨਹੀਂ, ਸ਼ਾਮ ਜੀ ਆਪੇ ਨਾਲ ਨੇ। ਹਾਂਜੀ, ਕਿਰਪਾ ਕਰਨਗੇ। ਹਾਂਜੀ।
ਓਕੇ। ਸੋ ਮੰਦਿਰ ਦੇ ਵਿੱਚ ਜਾਂਦੇ ਹੁੰਦੇ ਹੋ?
ਹਾਂਜੀ।
ਕੋਈ ਉੱਥੇ ਭਜਨ ਕੀਰਤਨ ਵੀ ਕਰਦੇ ਆ?
हाँ जी।
ਦੋ ਬੋਲ ਸੁਣਾਓ।
हाँ जी।
ਜੀ।
मतलब की इस दुनिया से मुझको तो नफरत है, ओ सांवरे मुझे तेरी ज़रूरत है।
ਵਾਹ ਜੀ ਵਾਹ!
जय श्री श्याम।
ਜੈ ਸ਼੍ਰੀ ਸ਼ਾਮ। ਤੁਸੀਂ ਪਹਿਲੀ ਵਾਰ ਚੱਲੇ?
ਹਾਂਜੀ, ਪਹਿਲੀ ਵਾਰ।
ਪਹਿਲੀ ਵਾਰ ਚੱਲੇ ਆ।
ਹਾਂਜੀ।
ਸੋ ਬੱਚੇ ਵੀ ਨਾਲ ਨੇ, ਕੋਈ ਪ੍ਰੋਬਲਮ, ਕੋਈ ਤੁਹਾਨੂੰ ਮਤਲਬ ਕਿ ਕੋਈ ਡਰ ਨਹੀਂ ਲੱਗਦਾ ਵੀ ਦੂਰ ਵੀ ਹੈ?
नहीं जी, बाबा जी अपने आप करेंगे जी सब कुछ।
ਆਪਣੇ ਆਪ ਕਰਨਗੇ।
हाँ जी।
ਸੋ ਪੂਰਾ ਭਰੋਸਾ ਹੈ ਬਾਬਾ ਜੀ ਤੇ?
हाँ जी।
ਜੀ। ਸੋ ਵੈਸੇ ਮੰਦਿਰ ਦੇ ਵਿੱਚ ਜਾਂਦੇ ਹੁੰਦੇ ਇੱਥੇ?
वैसे हाँ जी।
ਜਾਂਦੇ ਰਹਿੰਦੇ ਆ?
हाँ जी।
ਠੀਕ ਹੈ ਜੀ, ਰਾਧੇ ਰਾਧੇ।
राधे राधे।
ਰਾਧੇ ਰਾਧੇ ਜੀ।
ਰਾਧੇ ਰਾਧੇ ਜੀ।
ਆਪਣਾ ਸ਼ੁਭ ਨਾਮ ਜੀ?
ਰਾਜਵਿੰਦਰ ਕੌਰ।
ਜੀ, ਸੋ ਅੱਜ ਤੁਸੀਂ ਖਾਟੂ ਸ਼ਾਮ ਜਾ ਰਹੇ ਹੋ, ਛੋਟੇ ਛੋਟੇ ਬੱਚੇ ਵੀ ਤੁਹਾਡੇ ਨਾਲ ਨੇ, ਮਾਸੂਮ ਜਿਹੇ ਬੱਚੇ।
ਹਾਂਜੀ।
ਠੀਕ ਹੈ ਜੀ। ਸੋ ਠੰਡ ਵੀ ਹੈਗੀ ਹੈ ਤੇ ਕੀ ਲੱਗ ਰਿਹਾ ਤੁਹਾਨੂੰ ਖਾਟੂ ਸ਼ਾਮ ਜੀ ਤੇ ਉੱਥੇ ਜਾ ਕੇ, ਮਤਲਬ ਕਿ ਕਾਫੀ ਵਿਸ਼ਵਾਸ ਹੈ ਤੁਹਾਨੂੰ?
हाँ जी, विश्वास तो है। अगर बुलावा आया है तो फिर जाएंगे भी ज़रूर और वही रखने वाला है और वही लेके जाने वाला है।
ਜੀ ਜੀ।
हाँ जी।
ਸੋ ਪਹਿਲੀ ਵਾਰ ਜਾ ਰਹੇ ਹੋ?
हाँ जी, फर्स्ट टाइम ही जा रही हूँ।
ਫਸਟ ਟਾਈਮ ਜਾ ਰਹੇ ਹੋ?
हाँ जी।
ਜੀ, ਓਕੇ, ਰਾਧੇ ਰਾਧੇ।
ਰਾਧੇ ਰਾਧੇ।
ਰਾਧੇ ਰਾਧੇ।
ਕੀ ਨਾਮ ਹੈ?
ਹਰਗੁਣ ਕੌਰ।
ਭਜਨ ਆਉਂਦਾ ਕੋਈ?
ਨਹੀਂ।
ਬੋਲੋ ਰਾਧੇ ਰਾਧੇ।
ਰਾਧੇ ਰਾਧੇ।
ਹਾਂਜੀ ਮੈਡਮ ਕਾਂਤਾ ਜੀ, ਅੱਜ ਖਾਟੂ ਸ਼ਾਮ ਚੱਲੇ ਹੋ, ਸੋ ਦਿਲ ਦੇ ਵਿੱਚ ਕਿੰਨੀਆਂ ਕੁ ਭਾਵਨਾਵਾਂ ਨੇ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਤੁਹਾਨੂੰ?
ਖੁਸ਼ੀ ਵੀ ਬਹੁਤ ਹੈ, ਭਾਵਨਾਵਾਂ ਵੀ ਬਹੁਤ ਨੇ।
ਜੀ।
ਇਹ ਮੇਰੀ ਤੀਸਰੀ ਯਾਤਰਾ ਹੈ ਖਾਟੂ ਸ਼ਾਮ ਜਾਣੇ ਦੀ ਔਰ ਮੈਂ ਆਪਣੇ ਸਾਰੀ ਸੰਗਤ ਵੱਲੋਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ, ਅਮਰਜੀਤ ਧੀਮਾਨ ਜੀ ਦਾ, ਜਿਹੜਾ ਆਪਣਾ ਕੀਮਤੀ ਸਮਾਂ ਕੱਢ ਕੇ ਸਾਰਾ ਇਹ ਕਵਰ ਕਰਦੇ ਨੇ ਔਰ ਸਾਰੀ ਦੁਨੀਆ ਤੱਕ ਪਹੁੰਚਾਉਂਦੇ ਨੇ।
ਜੀ।
ਅੱਜ ਵਿੱਕੀ ਜੀ ਫ੍ਰੀ ਬੱਸ ਯਾਤਰਾ ਲੈ ਕੇ ਜਾ, ਹਾਂ, ਔਰ ਵਿੱਕੀ ਜੀ ਦਾ ਬਹੁਤ ਬਹੁਤ ਧੰਨਵਾਦ ਹੈ।
ਜੀ।
ਖਾਟੂ ਸ਼ਾਮ ਜੀ ਭੀਮ ਜੀ ਦੇ ਬੇਟੇ ਨੇ।
ਪੋਤਰੇ ਨੇ।
ਪੋਤਰੇ, ਸੌਰੀ, ਪੋਤਰੇ ਨੇ। ਔਰ ਇਹ ਮਤਲਬ ਇਹਨਾਂ ਨੇ ਉੱਥੇ ਸ਼ੀਸ਼ ਦਿੱਤਾ ਸੀਗਾ। ਸ਼ੀਸ਼ ਦਾਨੀ ਇਸ ਲਈ ਇਹਨਾਂ ਨੂੰ ਕਿਹਾ ਜਾਂਦਾ ਹੈ। ਰਾਧੇ ਰਾਧੇ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ।
ਰਾਧੇ ਰਾਧੇ ਜੀ।
ਹਾਂਜੀ, ਸੋ ਕਿਵੇਂ ਲੱਗ ਰਿਹਾ ਅੱਜ ਤੁਸੀਂ ਖਾਟੂ ਸ਼ਾਮ ਜੀ?
ਇਹ ਮੇਰੀ ਫਸਟ ਜਰਨੀ ਹੈ।
ਜੀ।
ਔਰ ਮੈਨੂੰ ਬਹੁਤ ਅੱਛਾ ਲੱਗ ਰਿਹਾ ਕਿ ਸਾਨੂੰ ਖਾਟੂ ਸ਼ਾਮ ਜੀ ਨੇ ਖੁਦ ਬੁਲਾਇਆ ਹੈ ਉੱਥੇ ਆਪਣੇ ਕੋਲ।
ਓਕੇ।
ਬਾਕੀ ਬਹੁਤ ਅੱਛਾ ਲੱਗ ਰਿਹਾ ਹੈ ਜਾ ਕੇ।
ਜੀ, ਸੋ ਪਹਿਲਾਂ ਕਦੇ ਨਹੀਂ ਗਏ ਹੈਗੇ?
ਨਹੀਂ, ਖਾਟੂ ਸ਼ਾਮ ਮੈਂ ਫਸਟ ਟਾਈਮ ਹੀ ਜਾ ਰਹੀ ਹਾਂ, ਲੇਕਿਨ ਬਹੁਤ ਅੱਛਾ ਲੱਗ ਰਿਹਾ ਹੈ।
ਓਕੇ, ਵਰਿੰਦਾਵਨ ਗਏ ਹੋ?
ਨਹੀਂ, ਮੈਂ ਵਰਿੰਦਾਵਨ ਵੀ ਨਹੀਂ ਗਈ।
ਜੀ।
ਮੈਂ ਵੈਸ਼ਨੋ ਦੇਵੀ, ਬਿਆਸ ਇੱਧਰ ਤਾਂ ਗਏ ਹਾਂ, ਬਟ ਖਾਟੂ ਸ਼ਾਮ ਫਸਟ ਟਾਈਮ।
ਜੀ, ਰਾਧੇ ਰਾਧੇ।
ਰਾਧੇ ਰਾਧੇ ਜੀ।
ਕੀ ਨਾਮ ਹੈ ਬੇਟਾ?
ਤਨਵੀ।
ਤੁਸੀਂ ਵੀ ਖਾਟੂ ਸ਼ਾਮ ਜਾ ਰਹੇ ਫਿਰ ਅੱਜ?
ਹਾਂਜੀ।
ਪਹਿਲਾਂ ਕਦੇ ਗਏ ਆ?
ਹਾਂਜੀ, ਇੱਕ ਵਾਰ ਗਏ ਹਾਂ ਜੀ।
ਇੱਕ ਵਾਰ ਪਹਿਲਾਂ ਗਏ ਆ। ਸੋ ਜਦੋਂ ਪਹਿਲਾਂ ਗਏ ਸੀ, ਤੁਹਾਨੂੰ ਉੱਥੇ ਜਾ ਕੇ ਕਿਸ ਤਰ੍ਹਾਂ ਲੱਗਿਆ?
ਬਹੁਤ ਅੱਛਾ ਲੱਗਿਆ ਸੀ ਜੀ।
ਬਹੁਤ ਅੱਛਾ ਲੱਗਿਆ। ਦੂਰ ਵੀ ਕਾਫੀ ਆ, ਕੋਈ ਘਬਰਾਹਟ ਤਾਂ ਨਹੀਂ ਹੋ ਰਹੀ ਤੁਹਾਨੂੰ?
ਨਹੀਂ ਜੀ।
ਬੋਲੋ ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਜੀ ਹਰਪ੍ਰੀਤ ਜੀ, ਤੁਸੀਂ ਖਾਟੂ ਸ਼ਾਮ ਜਾ ਰਹੇ ਹੋ, ਸੋ ਬੱਸ ਵੀ ਹੁਣ ਤਾਂ ਖਚਾ ਖਚ ਭਰ ਚੁੱਕੀ ਹੈ, ਬਿਲਕੁਲ ਟਾਈਮ ਹੋ ਗਿਆ ਬੱਸ ਦੇ ਚੱਲਣ ਦਾ। ਸੋ ਤੁਸੀਂ ਪਹਿਲੀ ਵਾਰ ਜਾ ਰਹੇ ਹੋ ਜਾਂ ਪਹਿਲਾਂ ਗਏ ਹੋ?
ਮੈਂ ਪਹਿਲੀ ਵਾਰ ਜਾ ਰਿਹਾ ਜੀ।
ਪਹਿਲੀ ਵਾਰ ਜਾ
ਸੰਗ ਨਾਲ ਪਹਿਲੀ ਵਾਰ ਜਾ ਰਿਹਾ ਹਾਂ। ਪਹਿਲਾਂ ਇੱਕ ਵਾਰ ਲੋਕਡਾਊਨ ਦੇ ਵਿੱਚ ਗਏ ਸੀ, ਜਦੋਂ ਮੰਦਿਰ ਬਣ ਰਿਹਾ ਸੀ ਬਾਬਾ ਜੀ ਦਾ।
ਓਕੇ, ਉਹ ਫੈਮਿਲੀ ਨਾਲ ਜਾਂ ਕਿਸੇ ਦੋਸਤਾਂ ਦੇ ਨਾਲ ਗਏ?
ਯਾਰ ਦੋਸਤਾਂ ਨਾਲ ਹੀ ਗਏ ਸੀ।
ਯਾਰ ਦੋਸਤਾਂ ਨਾਲ। ਜਿਹੜਾ ਸੰਗ ਜਾ ਰਿਹਾ ਅੱਜ, ਸੰਗ ਦੇ ਨਾਲ।
ਸੰਗ ਦੇ ਨਾਲ ਨਜ਼ਾਰਾ ਹੀ ਕੁਝ ਹੋਰ ਹੈ।
ਸੰਗ ਦੇ ਨਾਲ ਜਾਣ ਦਾ ਕੋਈ ਨਜ਼ਾਰਾ ਹੀ ਹੋਰ ਵਾਹ ਜੀ ਵਾਹ।
ਨਜ਼ਾਰਾ ਹੀ ਹੋਰ ਹੈ ਜੀ। ਸਫ਼ਰ ਦਾ ਪਤਾ ਨਹੀਂ ਲੱਗਦਾ ਕਦੋਂ ਤੋਂ ਕਦੋਂ ਤੈਅ ਹੋ ਜਾਂਦਾ ਜੀ।
ਬਿਲਕੁਲ ਜੀ, ਸੋ ਮਿਹਰਬਾਨੀ
ਕਦੋਂ ਬਾਬਾ ਜੀ। ਬਾਕੀ ਸਾਡੇ ਹਾਂ, ਇਹਨਾਂ ਦੀ ਮਿਹਰਬਾਨੀ ਹੈ ਜੀ ਪੂਰੀ।
ਵਾਹ ਜੀ ਵਾਹ।
ਪਹਿਲਾਂ ਇੱਕ ਸੀਟ ਸੀ, ਫਿਰ ਕਹਿੰਦੇ ਨਹੀਂ ਫੈਮਿਲੀ ਲੈ ਕੇ ਚਲੋ, ਸਾਰੀ ਨੂੰ ਹੈਗੀਆਂ ਨੇ ਸੀਟਾਂ, ਮੈਂ ਕਿਹਾ ਚਲੋ ਜੀ ਫਿਰ।
ਓਕੇ, ਵਾਹ ਜੀ ਵਾਹ, ਵਾਹ। ਸੋ ਬੋਲੋ।
हारे के सहारे की जय, श्याम प्यारे की जय।
ਹਾਂਜੀ ਮਨੀਸ਼ ਬਰਮੀ ਜੀ, ਸੋ ਤੁਸੀਂ ਯਾਤਰਾ ਤੇ ਜਾ ਰਹੇ ਹੋ, ਖਾਟੂ ਸ਼ਾਮ ਦੀ ਯਾਤਰਾ ਤੇ। ਸੋ ਪਹਿਲਾਂ ਵੀ ਤੁਸੀਂ ਕਾਫੀ ਆਸਥਾ ਹੈ ਤੁਹਾਡੀ, ਜੁੜੇ ਹੋਏ ਹੋ, ਜਾਂਦੇ ਰਹਿੰਦੇ ਹੋ। ਸੋ ਅੱਜ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ, ਕਿੰਨਾ ਕੁ ਮਹਿਸੂਸ ਹੋ ਰਿਹਾ, ਕਿਉਂਕਿ ਪਹਿਲਾਂ ਵੀ ਜਾਂਦੇ ਹੀ ਰਹਿੰਦੇ ਹੋ?
ਪਹਿਲਾਂ ਤਾਂ ਸਾਰੀ ਸੰਗਤ ਨੂੰ ਤੇ ਸਾਡੇ ਬੜੇ ਵੀਰ ਜੀ ਨੂੰ ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ। ਜਿਵੇਂ ਵੀਰ ਜੀ ਨੇ ਪੁੱਛਿਆ ਹੈ ਕਿ ਕਿਵੇਂ ਲੱਗ ਰਿਹਾ, ਬਸ ਆਨੰਦ ਹੈ ਜੀ, ਕੋਈ ਸ਼ਬਦ ਨਹੀਂ ਹੈਗੇ ਇਹਦੇ ਬਾਰੇ, ਕਿਉਂਕਿ ਪਰਮਾਤਮਾ ਬਾਬਾ ਜੀ ਐਦਾਂ ਹੀ ਸਭ ਨੂੰ, ਮੈਂ ਕਹਿੰਦਾ ਐਦਾਂ ਹੀ ਹਰ ਰੋਜ਼, ਹਰ ਮਹੀਨੇ ਨਹੀਂ, ਹਰ ਰੋਜ਼ ਐਦਾਂ ਹੀ ਬੱਸਾਂ ਭਰ ਭਰ ਜਾਣ ਦਾਤਾ ਜੀ ਦੇ ਦਰਬਾਰ 'ਚ, ਚਾਹੇ ਖਾਟੂ ਸ਼ਾਮ ਜੀ ਦਾ ਦਰਬਾਰ, ਚਾਹੇ ਸਾਡੇ ਸਾਲਾਸਰ ਬਾਲਾ ਜੀ ਦਾ ਦਰਬਾਰ ਹੈ, ਠੀਕ ਹੈ, ਤੇ ਐਦਾਂ ਹੀ ਬੱਸਾਂ ਭਰ ਭਰ ਜਾਣ। ਅਸੀਂ ਐਦਾਂ ਹੀ ਕਹਿੰਦਾ ਕਿ ਸ਼ਾਮ ਬਾਬਾ ਜੀ ਦੀ ਤੇ ਸਾਲਾਸਰ ਸਾਡੇ ਮਹਾਵੀਰ ਜੀ ਦੀ ਸਭ ਐਦਾਂ ਹੀ ਕਿਰਪਾ ਬਣੀ ਰਹੇ ਤੇ ਐਦਾਂ ਹੀ ਯਾਤਰਾਵਾਂ ਚੱਲਦੀਆਂ ਰਹਿਣ, ਐਦਾਂ ਹੀ ਸਭ ਗੁਣਗਾਨ ਗਾਉਂਦਾ ਰਹੇ, ਇਸੀ ਵਿੱਚ ਹੀ ਸਾਰੀ ਦੁਨੀਆ ਦਾ ਕਲਿਆਣ ਹੈ।
ਇਸ ਦੇ ਵਿੱਚ ਤੁਹਾਡੀ ਵੀ ਕਾਫੀ ਸੇਵਾ ਹੁੰਦੀ ਹੈ, ਮਤਲਬ ਕਿ ਤੁਸੀਂ ਵੀ ਬੜਾ ਯੋਗਦਾਨ ਪਾਉਂਦੇ ਹੋ ਲੈ ਕੇ ਜਾਣ ਦੇ ਵਿੱਚ।
ਬਸ ਜੀ, ਉਹਨਾਂ ਦਾ ਹੁਕਮ ਹੈ ਜੀ, ਉਹਨਾਂ ਦਾ ਹੁਕਮ ਬਿਨਾਂ ਦੇਖੋ ਕੁਝ ਨਹੀਂ ਹੋ ਸਕਦਾ। ਐਨੀ ਦੁਨੀਆ ਵੱਸਦੀ ਹੈ, ਜਿਹਨੂੰ ਜਿਹਨੂੰ ਹੁਕਮ ਹੈ ਉਹਨੂੰ। ਤੁਹਾਡੀ ਵੀ ਡਿਊਟੀ ਲੱਗੀ ਵੀ ਹੈ ਕਿ ਤੁਸੀਂ ਸਾਨੂੰ ਹਰ ਵਾਰ ਇੰਨਾ ਸਹਿਯੋਗ ਦਿੰਦੇ ਹੋ, ਸਾਡੀ ਵੀ ਮਾੜੀ ਮੋਟੀ ਡਿਊਟੀ ਲੱਗੀ ਵੀ ਹੈ ਜੀ। ਸਭ ਉਹਦੀ ਕਿਰਪਾ ਨਾਲ ਹੈ ਜੀ, ਇਹ ਬਿਨਾਂ ਹੁਕਮਾਂ ਤੋਂ ਕੁਝ ਨਹੀਂ ਹੁੰਦਾ ਜੀ। ਤੇ ਇੱਕ ਹੋਰ, ਅਸੀਂ 5 ਅਪ੍ਰੈਲ ਨੂੰ ਵੀ ਬੱਸ ਲਿਜਾ ਰਹੇ ਹਾਂ ਮਾਂ ਦਰਬਾਰ ਵੈਸ਼ਨੋ ਦੇਵੀ ਜੀ, ਤੇ ਜਿਹੜੀ ਸੰਗਤ ਨੇ ਵੀ ਜਾਣਾ ਚਾਹੁੰਦੀ ਹੈ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੀ ਹੈ। ਹਾਂਜੀ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ।
ਵਿੱਕੀ ਕਥੂਰੀਆ ਜੀ, ਪਹਿਲਾਂ ਤਾਂ ਰਾਧੇ ਸ਼ਾਮ, ਰਾਧੇ ਸ਼ਾਮ।
ਜੈ ਸ਼੍ਰੀ ਸ਼ਾਮ, ਰਾਧੇ ਸ਼ਾਮ, ਜੈ ਸ਼੍ਰੀ ਸ਼ਾਮ ਜੀ।
ਸੋ ਤੁਸੀਂ ਬੱਸ ਯਾਤਰਾ ਜੋ ਜਾ ਰਹੀ ਹੈ ਖਾਟੂ ਸ਼ਾਮ ਦੀ ਧਰਤੀ ਤੇ, ਤੁਸੀਂ ਪਵਿੱਤਰ ਧਰਤੀ ਤੇ ਜਾ ਰਹੇ ਹੋ ਅੱਜ ਕੁਰਾਲੀ ਸ਼ਹਿਰ ਤੋਂ। ਸੋ ਪਹਿਲਾਂ ਵੀ ਤੁਹਾਡੀਆਂ ਯਾਤਰਾਵਾਂ ਰਹਿੰਦੀਆਂ ਨੇ, ਉਹ ਕਿਹੜੀਆਂ ਕਿਹੜੀਆਂ ਨੇ?
ਧੀਮਾਨ ਸਾਹਿਬ, ਸਭ ਤੋਂ ਪਹਿਲਾਂ ਤਾਂ ਜੈ ਸ਼੍ਰੀ ਸ਼ਾਮ। ਸਾਡੀ ਯਾਤਰਾ ਖਾਟੂ ਸ਼ਾਮ ਜੀ ਦੀ ਤੀਸਰੀ ਬੱਸ ਯਾਤਰਾ ਹੈ ਜੀ।
ਜੀ।
ਉਸ ਤੋਂ ਪਹਿਲਾਂ ਮਾਤਾ ਵੈਸ਼ਨੋ ਦੇਵੀ ਦਰਬਾਰ ਵੀ ਬੱਸਾਂ ਜਾਂਦੀਆਂ ਹਨ ਸਾਡੇ ਪ੍ਰਬੰਧਕਾਂ ਵੱਲੋਂ, ਸਾਡੀ ਮੈਨੇਜਮੈਂਟ ਵੱਲੋਂ, ਤੇ ਜਿੰਨਾ ਵੀ ਸਾਡੇ ਕੋਲੋਂ ਸੇਵਾ ਹੁੰਦੀ ਹੈ ਅਸੀਂ ਉਨੀ ਸੇਵਾ ਕਰੀ ਜਾਂਦੇ ਹਾਂ ਜੀ।
ਜੀ। ਸੋ ਇਸ ਤੋਂ ਬਾਅਦ ਅਗਲੇ ਕਿਹੜੇ ਹੈ ਪ੍ਰੋਗਰਾਮ ਤੁਹਾਡੇ?
ਅਗਲਾ ਪ੍ਰੋਗਰਾਮ ਧੀਮਾਨ ਸਾਹਿਬ ਐਵੇਂ ਹੈ, 14 ਫਰਵਰੀ ਨੂੰ ਲਾਲਾਂ ਵਾਲੇ ਪੀਰ ਦੇ ਕੋਲ ਖਾਟੂ ਸ਼ਾਮ ਜੀ ਦਾ ਮੰਦਿਰ ਬਣ ਕੇ ਤਿਆਰ ਹੋ ਚੁੱਕਿਆ ਹੈ ਜੀ। ਉਸ ਦੀ ਮੂਰਤੀ ਪ੍ਰਾਣ ਪ੍ਰਤਿਸ਼ਠਾ 14 ਫਰਵਰੀ ਬਸੰਤ ਪੰਚਮੀ ਵਾਲੇ ਦਿਨ ਹੋਵੇਗੀ ਜੀ।
ਉਸ ਦੇ ਉਪਲਕਸ਼ ਵਿੱਚ 13 ਫਰਵਰੀ ਨੂੰ ਕੁਰਾਲੀ ਸ਼ਹਿਰ ਦੇ ਵਿੱਚ ਇੱਕ ਨਿਸ਼ਾਨ ਯਾਤਰਾ ਚੱਲੇਗੀ ਜੀ, ਜਿਸ ਦੇ ਵਿੱਚ 501 ਨਿਸ਼ਾਨ ਯਾਤਰਾ ਹੋਵੇਗੀ ਜੀ। ਸਾਡੇ ਜੋ ਸ਼੍ਰੀ ਸ਼ਾਮ ਪ੍ਰੇਮੀ ਮੰਡਲ ਦੇ ਵੱਲੋਂ ਅਨਾਉਂਸ ਕੀਤਾ ਗਿਆ ਹੈ ਜੀ। 501 ਨਿਸ਼ਾਨ ਯਾਤਰਾ ਹੋਵੇਗੀ ਜੀ। 14 ਫਰਵਰੀ ਨੂੰ ਪ੍ਰਾਣ ਪ੍ਰਤਿਸ਼ਠਾ ਹੋਵੇਗੀ ਜੀ, ਉਸ ਤੋਂ ਉਪਰੰਤ ਲੰਗਰ ਹੋਵੇਗਾ ਜੀ। ਔਰ 4 ਮਈ ਨੂੰ ਇੱਕ ਸਾਲਾਨਾ ਪ੍ਰੋਗਰਾਮ ਹੋ ਰਿਹਾ ਦੁਸਹਿਰਾ ਗਰਾਊਂਡ ਦੇ ਵਿੱਚ ਖਾਟੂ ਸ਼ਾਮ ਜੀ ਦਾ, ਏਕ ਸ਼ਾਮ ਖਾਟੂ ਜੀ ਕੇ ਨਾਮ, ਜਿਸ ਦੇ ਵਿੱਚ ਅੰਜਲੀ ਤ੍ਰਿਵੇਦੀ ਜੀ ਬਰੇਲੀ ਤੋਂ, ਮਾਸਟਰ ਨੂਰ ਮਹਿਰਾ ਜੀ ਅੰਮ੍ਰਿਤਸਰ ਤੋਂ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹਨ ਜੀ। ਤੇ ਬਾਕੀ ਤਾਂ ਸਾਨੂੰ ਸਾਰੇ ਸ਼ਹਿਰ ਦਾ ਸਹਿਯੋਗ ਪੂਰਾ ਹਰ ਟਾਈਮ ਮਿਲਦਾ ਰਹਿੰਦਾ ਹੈ ਜੀ।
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 ਸੋ ਜਿਹੜੀ ਅੱਜ ਯਾਤਰਾ ਜਾ ਰਹੀ ਹੈ, ਇਹਦਾ ਕੀ ਤੁਸੀਂ ਕਿਰਾਇਆ ਰੱਖਿਆ ਅਤੇ ਉੱਥੇ ਰਹਿਣ ਸਹਿਣ ਦਾ ਕੀ ਹੈ?
ਧੀਮਾਨ ਜਿਹੜੀ ਇਹ ਬੱਸ ਜਾ ਰਹੀ ਹੈ, ਇਹ ਬੱਸ ਉਸ ਦੀ ਕਿਰਪਾ ਦੇ ਨਾਲ, ਮੈਂ ਨਹੀਂ ਲਿਜਾ ਸਕਦਾ, ਉਹਦੀ ਕਿਰਪਾ ਦੇ ਨਾਲ ਜਾ ਰਹੀ ਹੈ, ਪਰ ਬੱਸ ਬਿਲਕੁਲ ਹੀ ਫ੍ਰੀ ਆਫ ਕਾਸਟ ਹੈ ਜੀ।
ਕਿੰਨੀਆਂ ਸਵਾਰੀਆਂ? ਜੀ।
ਇਹਦੇ ਵਿੱਚੋਂ ਕਿਸੇ ਵੀ ਸਵਾਰੀ ਤੋਂ ਕਿਸੇ ਵੀ ਪ੍ਰਕਾਰ ਦਾ ਕੋਈ ਪੈਸਾ ਨਹੀਂ ਲਿਆ ਗਿਆ।
ਜੀ।
ਇਸ ਦੇ ਵਿੱਚ ਖਾਣ ਪੀਣ ਦਾ ਪ੍ਰਬੰਧ ਪੂਰਾ ਹੈ ਜੀ, ਰਹਿਣ ਦੇ ਲਈ ਕਮਰੇ ਹਨ, ਹਰ ਟਾਈਮ ਡਿਨਰ, ਲੰਚ, ਬ੍ਰੇਕਫਾਸਟ ਸਾਰਾ ਖਾਟੂ ਸ਼ਾਮ ਜੀ ਦੇ ਵੱਲੋਂ ਪ੍ਰਬੰਧ ਕੀਤਾ ਗਿਆ ਜੀ ਪਹਿਲਾਂ ਹੀ।
ਜੀ।
ਜੀ।
ਸੋ ਕੀ ਸੰਦੇਸ਼ ਦੋਗੇ ਹੁਣ ਆਪਾਂ ਸੰਗਤ ਨੂੰ?
ਸੰਗਤ ਨੂੰ ਸੰਦੇਸ਼ ਇਹੀ ਹੈ ਜੀ ਵੀ ਖਾਟੂ ਸ਼ਾਮ ਜੀ ਦੇ ਦਰਸ਼ਨ ਕਰਦੇ ਚੱਲੀਏ ਜੀ ਆਪਾਂ।
ਜੀ।
ਸਾਰੀ ਸੰਗਤ ਨੂੰ ਅਪੀਲ ਹੈ, ਉਸ ਬਾਬਾ ਦਾ ਗੁਣਗਾਨ ਕਰਦੇ ਰਹੋ ਜੀ ਬਸ।
ਜੀ।
ਤੇ ਆਪਣੇ ਜੀਵਨ ਨੂੰ ਸਫਲ ਬਣਾਓ ਜੀ।
ਓਕੇ, ਸੋ ਸਾਡੇ ਵੱਲੋਂ ਵੀ ਸ਼ੁਭ ਕਾਮਨਾਵਾਂ। ਸੋ ਤੁਹਾਡੀ ਇਹ ਜਿਹੜੀ ਯਾਤਰਾ ਇਹ ਸਫਲ ਰਹੇ, ਕਾਮਯਾਬ ਰਹੇ। ਸੋ ਖਾਟੂ ਸ਼ਾਮ ਜੀ ਦੇ ਵਧੀਆ ਤੁਸੀਂ ਦਰਸ਼ਨ ਕਰੋ।
ਧੀਮਾਨ ਸਾਹਿਬ ਜੀ ਦਾ ਬਹੁਤ ਬਹੁਤ ਚੈਨਲ ਦਾ ਧੰਨਵਾਦ ਜੀ।
ਜੀ।
ਜੈ ਨਰੇਸ਼ ਕੀ ਜੈ।
ਹਾਰੇ ਕੇ ਸਹਾਰੇ ਕੀ ਜੈ।
ਜੀ ਕੁਲਵੰਤ ਕੌਰ ਜੀ, ਅੱਜ ਖਾਟੂ ਸ਼ਾਮ ਜਾ ਰਹੇ ਹੋ ਤੁਸੀਂ, ਕੀਰਤਨ ਵੀ ਬਹੁਤ ਵਧੀਆ ਕਰਦੇ ਹੋ, ਕਾਂਤਾ ਜੀ ਵੀ ਕੀਰਤਨ ਵਧੀਆ ਕਰਦੇ ਨੇ। ਸੋ ਨੱਚਦੇ ਟੱਪਦੇ ਤੁਸੀਂ ਕੀਰਤਨ ਭਜਨ ਕਰਦੇ ਜਾਓਗੇ। ਸੋ ਕਿਵੇਂ ਲੱਗ ਰਿਹਾ ਤੁਹਾਨੂੰ ਫਿਰ ਅੱਜ ਦਾ ਇਹ ਜਿਹੜਾ ਟੂਰ?
ਸਾਨੂੰ ਤਾਂ ਬਹੁਤ ਖੁਸ਼ੀ ਹੋ ਰਹੀ ਹੈ ਜੀ।
ਜੀ।
ਪਰ ਮੈਂ ਅੱਜ ਜਾ ਨਹੀਂ ਰਹੀ, ਅੱਜ ਮੈਂ ਇਹਨਾਂ ਨੂੰ ਸਿਰਫ
ਸੀ ਆਫ ਕਰਨ ਜੀ।
ਸੀ ਆਫ ਕਰਨ ਲਈ ਆਈ ਹੈ। ਪਰ ਮਨ ਬਹੁਤ ਉਹ ਹੋ ਰਿਹਾ ਹੈਗਾ ਜਾਣ ਲਈ ਵੀ ਹੁਣੇ ਇਹਨਾਂ ਦੇ ਨਾਲ ਬੱਸ 'ਚ ਬੈਠ ਕੇ ਚਲੇ ਜਾਈਏ ਬਾਬਾ ਜੀ ਦੇ ਦਰਸ਼ਨ ਕਰਨ ਲਈ।
ਜੀ।
ਚਲੋ ਕੋਈ ਗੱਲ ਨਹੀਂ, ਆਪਾਂ ਇਹ ਲੜੀ ਟੁੱਟਣ ਨਹੀਂ ਦੇਣੀ, ਨੈਕਸਟ ਟਾਈਮ ਸਹੀ, ਕਿਉਂਕਿ ਇਹ ਲੜੀ ਆਪਣੀ ਚੱਲਦੀ ਹੋ ਰਹਿਣੀ ਹੈ ਬੱਸਾਂ ਵਾਲੀ, ਵੀ ਆਪਾਂ ਬਾਬਾ ਜੀ ਦਾ ਦਰਸ਼ਨ ਜਿਹੜੀਆਂ ਸੰਗਤਾਂ ਨਹੀਂ ਜਾ ਗਈਆਂ ਉਹ ਕਰਨ, ਔਰ ਇਸ ਤਰ੍ਹਾਂ ਹੀ ਇਹ ਲੜੀ ਚੱਲਦੀ ਹੋ ਰਹਿਣੀ ਹੈ ਜੀ।
ਜੀ। ਜੀ।
ਹਾਂਜੀ।
ਵਾਹ ਜੀ ਵਾਹ।
ਸਾਰੇ ਸਾਡੇ ਸ਼ਾਮ ਮੰਡਲ ਦਾ ਬਹੁਤ ਬਹੁਤ ਸ਼ੁਕਰੀਆ, ਜਿਹੜੀਆਂ ਇਸ ਤਰ੍ਹਾਂ ਦੀਆਂ ਇਹ ਬੱਸਾਂ ਲੈ ਕੇ ਜਾਂਦੇ ਨੇਗੇ।
ਜੀ।
ਹਾਂਜੀ।
ਹਾਰੇ ਕੇ ਸਹਾਰੇ ਕੀ।
ਹਾਰੇ ਕੇ ਸਹਾਰੇ ਕੀ।
ਸੰਗਤਾਂ ਨੂੰ ਦਰਸ਼ਨ ਕਰਾਉਂਦੇ ਆ ਔਰ ਸੰਗਤਾਂ ਤੇ ਪੂਰੀ ਕਿਰਪਾ ਕਰਦੇ ਆ ਇਹ।
ਹਾਂਜੀ। ਜੀ।
ਖਾਣ ਪੀਣ ਤੋਂ ਲੈ ਕੇ ਬੱਸ ਦਾ ਪੂਰਾ ਪ੍ਰਬੰਧ ਇਹਨਾਂ ਦਾ ਬਹੁਤ ਅੱਛਾ ਹੁੰਦਾ ਹੈ।
ਵਾਹ ਜੀ ਵਾਹ, ਵਾਹ ਜੀ ਵਾਹ।
ਬੋਲੇ ਹਾਰੇ ਕੇ ਸਹਾਰੇ ਕੀ ਜੈ।
ਹਾਂਜੀ ਰਾਜਨ ਜੀ, ਤੁਹਾਡੀ ਬਹੁਤ ਵੱਡੀ ਸੇਵਾ ਹੁੰਦੀ ਹੈ, ਤੁਸੀਂ ਵੀ ਖਾਟੂ ਸ਼ਾਮ ਜੀ ਦੇ ਨਾਲ ਬੜੀ ਆਸਥਾ ਤੁਹਾਡੀ ਜੁੜੀ ਹੋਈ ਹੈ। ਸੋ ਕੀ ਕਹਿਣਾ ਤੁਹਾਡਾ, ਆਪਣਾ ਖਾਟੂ ਸ਼ਾਮ ਜੀ ਬਾਰੇ ਅਤੇ ਉਹਨਾਂ ਦਾ ਬਚਪਨ ਦਾ ਨਾਮ ਵੀ ਦੱਸ ਦਿਓ।
ਪਹਿਲਾਂ ਸਾਡੇ ਵੱਲੋਂ, ਸਾਡੇ ਮੰਡਲ ਵੱਲੋਂ, ਸ਼੍ਰੀ ਸ਼ਾਮ ਪ੍ਰੇਮੀ ਮੰਡਲ ਵੱਲੋਂ ਸਾਰਿਆਂ ਨੂੰ ਜੈ ਸ਼੍ਰੀ ਸ਼ਾਮ ਜੀ।
ਜੀ।
ਜਿਹੜੀ ਅੱਜ ਸਾਡੇ ਮੰਡਲ ਤੋਂ ਬਾਬਾ ਜੀ ਨੇ ਸੇਵਾ ਲਈ ਹੈ ਜੀ, ਇਹ ਜਿਹੜੀ ਬੱਸ ਜਾ ਰਹੀ ਹੈ, ਇਹ ਟੋਟਲ ਬੱਸ ਫ੍ਰੀ ਜਾ ਰਹੀ ਹੈ ਜੀ। ਇਹਦੇ ਵਿੱਚ ਕਿਸੇ ਤੋਂ ਵੀ ਮੈਂਬਰ ਤੋਂ ਕੋਈ ਕਿਰਾਇਆ ਨਹੀਂ ਲਿੱਤਾ ਗਿਆ ਅਤੇ ਖਾਣਾ ਪੀਣਾ ਰਹਿਣਾ ਸਹਿਣਾ ਸਭ ਕੁਛ ਫ੍ਰੀ ਹੈ ਜੀ। ਅਤੇ ਬਾਬਾ ਜੀ ਸਾਡੇ ਮੈਂਬਰਾਂ ਤੋਂ ਸੇਵਾ ਮੰਗੀ ਜਾਣ ਤਾਂ ਅਸੀਂ ਸੇਵਾ ਕਰਦੇ ਰਹੀਏ।
ਜੀ।
ਅਤੇ ਇਸ ਕਰਕੇ ਸਾਰਿਆਂ ਨੂੰ ਜੈ ਸ਼੍ਰੀ ਸ਼ਾਮ।
ਜੀ। ਸੋ ਖਾਟੂ ਸ਼ਾਮ ਜੀ ਦਾ ਨਾਮ ਕੀ ਸੀ ਬਚਪਨ ਦੇ ਵਿੱਚ?
ਬਬਰਿਕ।
ਬਾਰਬਿਕ।
ਬਰਬਰਿਕ, ਹਾਂਜੀ।
ਜੀ।
ਤੇ
ਸੋ ਉਹਨਾਂ ਦੀ ਮਾਤਾ ਦਾ ਨਾਮ?
ਮੋਰਬੀ ਕੇ ਲਾਲ ਜੀ, ਮੋਰਬੀ ਕੇ ਲਾਲ।
ਓਕੇ। ਸੋ ਇਹਨਾਂ ਨੂੰ ਸ਼ਾਸਤਰ ਦਿੱਤੇ ਸੀਗੇ, ਉਹ ਕਿਹੜੀ ਮਾਤਾ ਨੇ ਸ਼ਾਸਤਰ ਦਿੱਤੇ ਸੀ?
ਉਹ ਸ਼ਿਵ ਜੀ ਨੇ। ਸ਼ਿਵ ਜੀ ਨੇ ਜੀ।
ਮਾਤਾ ਨੇ, ਇਹਨਾਂ ਨੇ ਜੀ ਇਹਨਾਂ ਨੇ ਮਾਤਾ ਦੀ ਭਗਤੀ ਕਰੀ ਤੀ ਜੀ, ਤੇ ਉਹਨਾਂ ਨੂੰ ਤਿੰਨ ਬਾਣ ਮਿਲੇ ਤੇ ਜੀ ਉਹਨਾਂ ਤੇ ਜੀ, ਠੀਕ ਹੈ ਜੀ। ਉਹ ਤਿੰਨ ਬਾਣ ਦੇ ਤਾਂ ਹੀ ਇਹ ਤੀਨ ਬਾਣ ਕੇ ਧਾਰੀ ਕਹਤੇ, ਤੇ ਉਹ ਨਿਸ਼ਾਨ ਲੱਗਿਆ ਹੋਇਆ ਹੈ ਤਿੰਨ ਬਾਣ ਦਾ, ਇਸੀ ਕਰਕੇ ਤਿੰਨ ਬਾਣ ਦਾ ਨਿਸ਼ਾਨ।
ਉਹ ਤਿੰਨ ਬਾਣ ਕਿਹਨਾਂ ਨੇ ਦਿੱਤੇ ਸੀ? ਸਿੱਧ ਮਾਤਾ ਜੀ ਨੇ ਉਹ ਤਿੰਨ ਬਾਣ ਦਿੱਤੇ ਸੀ। ਪਹਿਲਾਂ ਦੁਰਗਾ ਮਾਤਾ ਜੀ ਨੇ ਮਤਲਬ ਕਿ ਉਹਨਾਂ ਨੂੰ ਵਰ ਦਿੱਤਾ ਸੀ, ਫਿਰ ਸਿੱਧ ਮਾਤਾ ਜੀ ਪ੍ਰਗਟ ਹੋਏ, ਫਿਰ ਉਹਨਾਂ ਨੇ ਉਹਨਾਂ ਨੂੰ
ਉਹਨਾਂ ਨੂੰ ਤਿੰਨ ਬਾਣ ਦਿੱਤੇ ਜੀ।
ਸੋ ਉਹਨਾਂ ਨੇ ਬਾਣ ਦੇ ਨਾਲ, ਆਪਣੇ ਬਾਣਾਂ ਦੇ ਨਾਲ ਜੋ ਉਹ ਆਪਣਾ ਕਰਨਾ ਸੀ, ਯੁੱਧ ਲੜਨਾ ਸੀ, ਪਰ ਕ੍ਰਿਸ਼ਨ ਮਹਾਰਾਜ ਜੀ ਨੇ ਉਹਨਾਂ ਨੂੰ ਰੋਕ ਲਿਆ।
ਵਰਦਾਨ ਹਾਂ, ਰੋਕਿਆ ਸੀ ਜੀ।
ਜੀ।
ਹਾਂਜੀ। ਤੇ
ਕਿਉਂਕਿ ਜੇ ਯੁੱਧ ਦੇ ਵਿੱਚ ਪਹੁੰਚ ਜਾਂਦੇ ਫਿਰ ਤਾਂ ਯੁੱਧ ਦਾ ਰਿਜ਼ਲਟ ਅੰਤ ਨਹੀਂ ਹੋਣਾ ਸੀ, ਅੰਤ ਨਹੀਂ ਹੋਣਾ ਸੀ।
ਕੋਈ ਰਿਜ਼ਲਟ
ਬਸ ਫਿਰ ਤਾਂ ਇਹ ਨਾ ਇੱਧਰ ਜੋਗੇ ਨਾ ਉੱਧਰ ਜੋਗੇ ਬਸ।
ਬਿਲਕੁਲ ਜੀ, ਬਿਲਕੁਲ। ਕਿਉਂਕਿ ਖਾਟੂ ਸ਼ਾਮ ਜੀ ਦੀ ਵੀ ਇਹੋ ਹੀ ਇੱਛਾ ਸੀ ਕਿ ਮੈਂ ਭਗਵਾਨ ਦੇ ਹੱਥੋਂ ਮਤਲਬ ਕਿ ਆਪਣਾ ਮ੍ਰਿਤੂ ਪਾਵਾਂ।
ਬਿਲਕੁਲ ਜੀ, ਬਿਲਕੁਲ। ਆਪਣਾ ਜੀਵਨ ਜਿਹੜਾ ਉਹਨਾਂ ਨੇ ਕ੍ਰਿਸ਼ਨ ਜੀ ਦੇ ਹੱਥੋਂ, ਉਹ ਕਹਿੰਦੇ ਵੀ ਆਪਣਾ ਵੀ ਐਨ ਟਾਈਮ ਦੇ ਵਿੱਚ ਭਗਵਾਨ ਦੇ ਹੱਥੋਂ ਹੀ ਉਹਨਾਂ ਨੇ ਆਪਣਾ ਸ਼ੀਸ਼ ਦਾ ਦਾਨ ਦਿੱਤਾ ਜੀ।
ਬੋਲੋ ਖਾਟੂ ਸ਼ਾਮ ਹਾਂਜੀ ਵੀਰ ਜੀ, ਆਪਣਾ ਸ਼ੁਭ ਨਾਮ ਜੀ?
ਮਹਾਰਾਜ ਕੀ ਜੈ।
ਜੈ ਸ਼੍ਰੀ ਸ਼ਾਮ ਜੀ, ਮੇਰਾ ਰਾਜ ਚੌਹਾਨ ਜੀ।
ਜੀ, ਆਪਣੀ ਕਿਹੜੀ ਬੱਸ ਹੈ ਇਹ?
ਆਪਣੀ ਭਾਰਤ ਅਸ਼ੋਕ ਲੇਲੈਂਡ ਕੀ ਹੈ ਜੀ।
ਓਕੇ।
ਹਾਂਜੀ।
ਜੀ, ਕਿਹੜੀ ਕੰਪਨੀ?
ਸ਼੍ਰੀ ਬਾਲਾਜੀ ਟਰੈਵਲ ਜੀ, ਬਰਵਾਲਾ।
ਓਕੇ ਜੀ। ਸੋ ਤੁਸੀਂ ਯਾਤਰਾਵਾਂ ਪਹਿਲਾਂ ਵੀ ਲਿਜਾਂਦੇ ਰਹਿੰਦੇ ਹੋਣੇ ਹੋ?
ਹਾਂਜੀ, ਮੈਂ 2 ਸਾਲ ਤੋਂ ਜੀ ਖਾਟੂ ਸ਼ਾਮ ਯਾਤਰਾ ਕਰਾ ਰਿਹਾ ਜੀ, ਆਲ ਇੰਡੀਆ ਯਾਤਰਾ ਕਰਾ ਰਿਹਾ ਧਾਰਮਿਕ।
ਜੀ। ਸੋ ਤੁਹਾਡਾ ਵੀ ਜੀਵਨ ਸਫਲ ਹੋ ਜਾਂਦਾ?
ਹਾਂਜੀ, ਬਿਲਕੁਲ, ਕਿਰਪਾ ਹੋਈ ਵੀ ਬਾਬੇ ਦੀ ਜੀ, ਫੁੱਲ ਕਿਰਪਾ ਹੈ।
ਹਾਂਜੀ, ਕਿਉਂਕਿ ਆਪਾਂ ਇੰਨੀ ਸੰਗਤ ਨੂੰ ਲੈ ਕੇ ਜਾਣਾ, ਉਹਦੀ ਰੱਖਿਆ ਕਰਨੀ, ਕਿਉਂਕਿ ਇੱਕ ਜੋ ਡਰਾਈਵਰ ਹੁੰਦਾ ਉਹ ਇੱਕ ਸਾਰਥੀ ਦਾ ਰੂਪ, ਮਤਲਬ ਕਿ ਜਿਸ ਤਰ੍ਹਾਂ ਕਿ ਕ੍ਰਿਸ਼ਨ ਜੀ ਨੇ ਸਾਰਥੀ ਬਣ ਕੇ ਰਥ ਚਲਾਇਆ ਸੀਗਾ ਜੀ।
ਬਾਬੇ ਦੀ ਕਿਰਪਾ ਹੈ, ਜਿੰਨੀ ਕੁ ਸੇਵਾ ਮੇਰੇ ਸਿਰ ਲਾਈ ਹੈ ਜੀ, ਮੈਂ ਪੂਰੀ ਨਿਭਾਵਾਂਗਾ ਜੀ ਚੰਗੀ ਤਰ੍ਹਾਂ।
ਵਾਹ ਜੀ ਵਾਹ, ਵਾਹ ਜੀ ਵਾਹ। ਬੋਲੇ ਖਾਟੂ ਸ਼ਾਮ ਕੀ
ਜੈ। ਖਾਟੂ ਸ਼ਾਮ ਬਾਬੇ ਕੀ ਜੈ।
किस जननी ने तुझे जन्म दिया है, किस जननी ने तुझे जन्म दिया, किसने दिया उपदेश, तेरी जय हो गणेश, तेरी जय हो गणेश, तेरी जय हो गणेश तेरी जय हो गणेश। ओ माता गौरा ने तुझे जन्म दिया है, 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 शिव ने दिया उपदेश, तेरी जय।